ਮੁੰਡਾ ਆ ਰਿਹਾ ਜੇ, ਇਹਨੂੰ ਬਹਾਨਾ ਪੁੱਛ ਲੈਂਦੇ ਕਿਹੜਾ ਲਾਉਂਦਾ ਜੇ, ਕਿਉਂ ਜੇ ਹੈਲਮਟ ਇਹਨੇ ਵੀ ਨਹੀਂ ਪਾਇਆ ਮੇਰੇ ਖਿਆਲ ਨਾਲ।
ਕਿਉਂ ਨਹੀਂ ਪਾਇਆ?
ਸਰ ਜੀ, ਗਰਮੀ ਬੜੀ ਜੇ ਤੇ।
ਗਰਮੀ ਨੂੰ ਦੂਰ ਭਜਾਉਣ ਵਾਸਤੇ ਨਾ ਆਪਾਂ ਤੁਹਾਨੂੰ ਬਦਾਮ ਦੇ ਰਹੇ ਹਾਂ, ਇੱਕ ਚੇਤੇ ਵਾਸਤੇ ਵੀ ਹੈਲਮਟ ਜਿਹੜਾ ਜ਼ਰੂਰ ਪਾਉਣਾ। ਇਹ ਤੁਹਾਡੇ ਵਾਸਤੇ ਬੜਾ ਜ਼ਰੂਰੀ ਆ ਔਰ ਤੁਹਾਡੇ ਪਰਿਵਾਰ ਵਾਸਤੇ ਬੜਾ ਜ਼ਰੂਰੀ ਆ।
ਭਾਜੀ, ਅਸੀਂ ਦੇਖਦੇ ਆ ਪੰਜਾਬ ਪੁਲਿਸ ਜਦੋਂ ਵੀ ਕਿਸੇ ਨੇ ਹੈਲਮਟ ਨਹੀਂ ਪਾਇਆ ਹੁੰਦਾ ਜਾਂ ਜਿਹਨੇ ਸੀਟ ਬੈਲਟ ਨਹੀਂ ਲਾਈ ਜਾਂ ਜਿਹਦੇ ਪੇਪਰ ਨਹੀਂ ਪੂਰੇ, ਉਹਨੂੰ ਮੋਟਾ ਚਲਾਨ ਹੱਥ ਦੇ ਵਿੱਚ ਫੜਾ ਦਿੰਦੇ ਆ, ਪਰ ਤੁਸੀਂ ਹੱਥ ਦੇ ਵਿੱਚ ਬਦਾਮ ਲਏ ਜੇ। ਦਲਜੀਤ ਭਾਜੀ, ਜ਼ਿਆਦਾਤਰ ਕਿਹੋ ਜਿਹੇ ਬਹਾਨੇ ਲਾਉਂਦੇ ਨੇ ਜਿਨ੍ਹਾਂ ਦੇ ਪੇਪਰ ਨਹੀਂ ਪੂਰੇ ਹੁੰਦੇ?
ਹਰੇਕ ਚੌਕ ਵਿੱਚ ਕੈਮਰੇ ਲੱਗ ਚੁੱਕੇ ਨੇ। ਇਹਦੇ ਵਿੱਚ ਕਿਸੇ ਨੇ ਕੋਈ ਸੁਣਵਾਈ ਨਹੀਂ ਕਰਨੀ। ਕੈਮਰਿਆਂ ਨੇ ਜੋ ਦੱਸਣਾ ਉਹਦੇ ਮੁਤਾਬਕ ਚਲਾਨ ਹੋਣੇ ਨੇ। ਜੇ ਤੁਸੀਂ ਸੀਟ ਬੈਲਟ ਲਗਾਈ ਹੈ ਤਾਂ ਉਹਦੇ ਵਿੱਚ ਆ ਜਾਣਾ ਵੀ ਸੀਟ ਬੈਲਟ ਲੱਗੀ ਹੈ। ਜੇ ਸੀਟ ਬੈਲਟ ਨਹੀਂ ਲੱਗੀ ਤੇ ਕੈਮਰੇ ਵਿੱਚ ਅਸੀਂ ਇਹ ਸ਼ੋਅ ਨਹੀਂ ਕਰ ਸਕਦੇ ਕਿ ਸੀਟ ਬੈਲਟ ਨਹੀਂ ਲੱਗੀ।
ਅੱਜ ਤਾਂ ਬਦਾਮ ਵੰਡੇ ਨੇ ਤੁਸੀਂ, ਜੇ ਫਿਰ ਵੀ ਰੂਲ ਫੋਲੋ ਨਾ ਕੀਤੇ ਇਹਨਾਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਰਨਾ? ਅਸਲੀਅਤ ਚੈਨਲ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਜਿਨ੍ਹਾਂ ਨੇ ਹੈਲਮਟ ਨਹੀਂ ਪਾਏ ਹੁੰਦੇ ਜਾਂ ਜਿਨ੍ਹਾਂ ਦੇ ਪੇਪਰ ਨਹੀਂ ਪੂਰੇ ਹੁੰਦੇ, ਤਾਂ ਪੰਜਾਬ ਪੁਲਿਸ ਵੱਲੋਂ ਮੋਟਾ ਚਲਾਨ ਕੀਤਾ ਜਾਂਦਾ ਉਹਨਾਂ ਦਾ। ਪਰ ਅੱਜ ਅੰਮ੍ਰਿਤਸਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ ਦਾ ਵਧੀਆ ਉਪਰਾਲਾ ਹੈ। ਇਹ ਚਲਾਨ ਨਹੀਂ ਦੇ ਰਹੇ ਹੱਥ ਦੇ ਵਿੱਚ, ਇਹ ਬਦਾਮ ਦੇ ਰਹੇ ਨੇ ਕਿ ਬਦਾਮ ਨਾਲ ਯਾਦਦਾਸ਼ਤ ਤੇਜ਼ ਰਹੇਗੀ ਅਤੇ ਹੈਲਮਟ ਪਾਉਣਾ ਬਹੁਤ ਜ਼ਰੂਰੀ ਹੈ, ਪੇਪਰ ਬਹੁਤ ਜ਼ਰੂਰੀ ਹੈ, ਸੀਟ ਬੈਲਟ ਲਾਉਣਾ ਵੀ ਬਹੁਤ ਜ਼ਰੂਰੀ ਹੈ। ਤਾਂ ਸਮਝਾਇਆ ਜਾ ਰਿਹਾ ਸਰਦਾਰ ਦਲਜੀਤ ਸਿੰਘ ਜੀ ਵੱਲੋਂ। ਤਾਂ ਦਲਜੀਤ ਭਾਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਅਸਲੀਅਤ।
ਬਹੁਤ ਬਹੁਤ ਧੰਨਵਾਦ ਜੀ ਸਰ।
ਦਲਜੀਤ ਭਾਜੀ, ਅਸੀਂ ਦੇਖਦੇ ਹਾਂ ਪੰਜਾਬ ਪੁਲਿਸ ਜਦੋਂ ਵੀ ਕਿਸੇ ਨੇ ਹੈਲਮਟ ਨਹੀਂ ਪਾਇਆ ਹੁੰਦਾ ਜਾਂ ਜਿਹਨੇ ਸੀਟ ਬੈਲਟ ਨਹੀਂ ਲਾਈ ਜਾਂ ਜਿਹਦੇ ਪੇਪਰ ਨਹੀਂ ਪੂਰੇ, ਉਹਨੂੰ ਮੋਟਾ ਚਲਾਨ ਹੱਥ ਦੇ ਵਿੱਚ ਫੜਾ ਦਿੰਦੇ ਆ, ਪਰ ਤੁਸੀਂ ਹੱਥ ਦੇ ਵਿੱਚ ਬਦਾਮ ਲਈ ਬੈਠੇ ਹੋ ਤੇ ਬਦਾਮ ਦੇ ਰਹੇ ਆਉਂਦੇ ਜਾਂਦੇ ਨੂੰ। ਕਿਵੇਂ ਮੈਂ ਜ਼ਿਹਨ ਦੇ ਵਿੱਚ ਆਇਆ ਤੇ ਵਜ੍ਹਾ ਕੀ ਹੈ?
ਵੇਖੋ ਜੀ, ਕਹਿੰਦੇ ਆ ਕਿ ਜਿਹੜੀ ਯਾਦਾਸ਼ਤ ਹੈ, ਕਹਿੰਦੇ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਤੇ ਬਦਾਮ ਦਾ ਖਾਧਾ ਵੀ ਬਾਅਦ 'ਚ ਹੀ ਪਤਾ ਲੱਗਦਾ। ਇਹ ਅਸੀਂ ਅੱਜ ਟੋਟਕਾ ਨਾਲ ਜੋੜ ਲਿਆ ਕਿ ਬਦਾਮ ਨਾਲ ਕਹਿੰਦੇ ਕਿ ਜਿਹੜਾ ਸਰੀਰ ਆ ਉਹ ਤੰਦਰੁਸਤ ਹੁੰਦਾ ਤੇ ਜਿਹੜੀ ਤੁਹਾਡੀ ਸੋਚ ਸ਼ਕਤੀ, ਯਾਦਾਸ਼ਤ ਉਹ ਤੇਜ਼ ਹੁੰਦੀ ਹੈ। ਇਹ ਲੋਕਾਂ ਦੇ ਮਨਾਂ ਵਿੱਚ ਇਹ ਚੀਜ਼ ਹੁੰਦੀ ਹੈ ਕਿ ਮੈਂ ਹੈਲਮਟ ਘਰ ਭੁੱਲ ਗਿਆ, ਮੈਂ ਸੀਟ ਬੈਲਟ ਲਗਾਉਣੀ ਭੁੱਲ ਗਿਆ, ਮੈਂ ਕੱਲ੍ਹ ਗੱਡੀ ਧੋਤੀ ਸੀ, ਉਹ ਡਾਕੂਮੈਂਟਸ ਘਰ ਭੁੱਲ ਗਿਆ। ਉਸ ਬਹਾਨੇ ਨੂੰ ਖਤਮ ਕਰਨ ਵਾਸਤੇ ਵੀ ਯਾਦਾਸ਼ਤ ਤੇਜ਼ ਹੋ ਜਾਏ। ਅੱਜ ਤੇ ਅਸੀਂ ਅਲਰਟ ਕਰ ਰਹੇ ਲੋਕਾਂ ਨੂੰ, ਲੇਕਿਨ ਆਉਣ ਵਾਲੇ ਦਿਨਾਂ ਵਿੱਚ ਚਲਾਨ ਹੋਣਗੇ ਤੇ ਫਿਰ ਮੁੜ ਕੇ ਕਿਸੇ ਨੇ ਚਲਾਨ ਤੋਂ ਭੁਗਤਣ ਤੋਂ ਆਖਣਾ ਕਿ ਮੇਰਾ ਚਲਾਨ ਹੋ ਗਿਆ, ਸਾਨੂੰ ਕਿਸੇ ਨੇ ਅਲਰਟ ਨਹੀਂ ਕੀਤਾ, ਸਾਨੂੰ ਕਿਸੇ ਨੇ ਅਵੇਅਰ ਨਹੀਂ ਕੀਤਾ। ਅਸੀਂ ਅੱਜ ਇੱਕ ਜਾਗਰੂਕ ਕਰ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਇੱਕ ਮੁਹਿੰਮ ਦੇ ਵਿੱਚ। ਇਹ ਨਹੀਂ ਵੀ ਅਸੀਂ ਬਦਾਮ ਦੇ ਕੇ ਤੇ ਲੋਕਾਂ ਨੂੰ ਖਰੀਦ ਰਹੇ ਹਾਂ ਜਾਂ ਲੋਕਾਂ ਨੂੰ ਅਸੀਂ ਉਹਨਾਂ ਨੂੰ ਅਸੀਂ ਇਸ ਗੱਲੋਂ ਵੀ ਪੁਨਿਸ਼ ਕਰ ਰਹੇ ਹਾਂ। ਇਹਦੇ ਨਾਲ ਇਹ ਹੈ ਕਿ ਬਦਾਮਾਂ ਦੇ ਨਾਲ ਇੱਕ ਨਵੀਂ ਮੁਹਿੰਮ ਹੈ। ਇਸ ਮੁਹਿੰਮ ਦੇ ਨਾਲ ਲੋਕੀ ਜ਼ਿਆਦਾ ਵੇਖਣਗੇ, ਜ਼ਿਆਦਾ ਲੋਕਾਂ ਇਹ ਇਸ ਗੱਲ ਨੂੰ ਸਮਝਣਗੇ ਔਰ ਇਸ ਗੱਲ ਨੂੰ ਫੋਲੋ ਵੀ ਕਰਨਗੇ ਕਿ ਅਸੀਂ ਟ੍ਰੈਫਿਕ ਰੂਲ ਜਿਹੜੇ ਆ ਫੋਲੋ ਕਰਨੇ ਆ। ਤੇ ਟ੍ਰੈਫਿਕ ਰੂਲ ਜਿਹੜੇ ਆ ਉਹ ਜਿਸ ਤਰ੍ਹਾਂ ਕਿ ਸੀਟ ਬੈਲਟ ਲਗਾਉਣੀ, ਹੈਲਮਟ ਪਾਉਣਾ ਔਰ ਰੋਂਗ ਸਾਈਡ ਨਹੀਂ ਲਗਾਉਣੀ, ਰੋਂਗ ਸਾਈਡ ਪਾਰਕਿੰਗ ਨਹੀਂ ਕਰਨੀ ਔਰ ਟ੍ਰਿਪਲ ਰਾਈਡਿੰਗ ਨਹੀਂ ਕਰਨੀ, ਇਹ ਓਵਰ ਸਪੀਡ ਗੱਡੀ ਨਹੀਂ ਚਲਾਉਣੀ, ਜਿੱਦਾਂ ਮੋਬਾਈਲ ਫੋਨ ਜਦੋਂ ਚਲਾਉਂਦਿਆਂ ਸੁਣਦਿਆਂ ਹੋਇਆਂ ਗੱਡੀ ਨਹੀਂ ਚਲਾਉਣੀ। ਇਹ ਚੀਜ਼ਾਂ ਦੇ ਹੈਗੀ ਆ ਆਪਣੇ ਬੰਦਿਸ਼ ਹੈ। ਹੋਰ ਚੀਜ਼ਾਂ ਜਿਹੜੀਆਂ ਜਿਸ ਤਰ੍ਹਾਂ ਕਿ ਆਪਾਂ ਪੁਲਿਸ ਦੇ ਅੰਮ੍ਰਿਤਸਰ ਦੇ ਵਿੱਚ ਸ਼ਰਧਾਲੂ ਆਉਂਦੇ ਨੇ, ਉਹ ਇਹਨਾਂ ਚੀਜ਼ਾਂ ਨੂੰ ਬੜੀਆਂ ਫੋਲੋ ਕਰਦੇ ਨੇ ਔਰ ਜਿਹੜੀ ਸਾਡੀ ਜਨਤਾ ਵਾ ਇੱਥੋਂ ਦੀ ਲੋਕਲ ਅੰਮ੍ਰਿਤਸਰ ਦੀ, ਉਸ ਪ੍ਰਸ਼ਾਸਨ ਦਾ ਵੀ ਸਾਥ ਦੇਣ ਔਰ ਬਾਹਰੋਂ ਜਿਹੜੇ ਆਏ ਸ਼ਰਧਾਲੂ ਉਹਨਾਂ ਦਾ ਵੀ ਸਾਥ ਦੇਣ, ਤਾਂ ਜੋ ਉਹਨਾਂ ਨੂੰ ਆਉਣ ਵਿੱਚ ਦਿੱਕਤ ਨਾ ਖੜ੍ਹੀ ਹੋਵੇ। ਜਿਸ ਤਰ੍ਹਾਂ ਕਿ ਇਹ ਆਪਣੀ ਗੱਡੀ ਪਾਰਕਿੰਗ ਕਰਦੇ ਆ, ਉਹਨਾਂ ਨੂੰ ਦਿੱਕਤ ਨਾ ਹੋਵੇ। ਇਸੇ ਦਿੱਕਤ ਨੂੰ ਦੂਰ ਕਰਦਿਆਂ ਹੋਇਆਂ ਆਪਾਂ ਉਹਨਾਂ ਦਾ ਸਾਥ ਵੀ ਦੇਣਾ ਤੇ ਪ੍ਰਸ਼ਾਸਨ ਦਾ ਵੀ ਸਾਥ ਦੇਣਾ ਤੇ ਇਹ ਬਦਾਮਾਂ ਨੂੰ ਇੱਕ ਖਵਾ ਕੇ ਲੋਕਾਂ ਦਾ ਦਿਮਾਗ ਤੇਜ਼ ਕਰਨਾ, ਤਾਂ ਜੋ ਲੋਕ ਜਿਹੜੀਆਂ ਚੀਜ਼ਾਂ ਭੁੱਲਦੇ ਨੇ ਉਹਨਾਂ ਭੁੱਲਣ ਨਾ।
ਦਲਜੀਤ ਭਾਜੀ, ਜ਼ਿਆਦਾਤਰ ਕਿਹੋ ਜਿਹੇ ਬਹਾਨੇ ਲਾਉਂਦੇ ਨੇ ਜਿਨ੍ਹਾਂ ਦੇ ਪੇਪਰ ਨਹੀਂ ਪੂਰੇ ਹੁੰਦੇ, ਜਿਨ੍ਹਾਂ ਨੇ ਹੈਲਮਟ ਨਹੀਂ ਪਾਇਆ ਹੁੰਦਾ ਜਾਂ ਜਿਨ੍ਹਾਂ ਨੇ ਸੀਟ ਬੈਲਟ ਨਹੀਂ ਲਾਇਆ ਹੁੰਦਾ? ਅਸੀਂ ਦੇਖਦੇ ਹਾਂ ਜ਼ਿਆਦਾਤਰ ਭਜਾ ਲੈਂਦੇ ਨੇ, ਪੁਲਿਸ ਦੇ ਜਵਾਨ ਹੁੰਦੇ ਨੇ ਤਾਂ ਉਹਨਾਂ ਨੂੰ ਦੇਖਦੇ ਹਾਂ ਜਾਂ ਤਾਂ ਵਾਪਸ ਮੋੜ ਲੈਂਦੇ ਨੇ ਜਾਂ ਮੋਟਰਸਾਈਕਲ ਭਜਾ ਲੈਂਦੇ ਨੇ। ਕਿਹੜੇ ਬਹਾਨੇ ਜ਼ਿਆਦਾ ਵਰਤੋਂ ਦੇ ਵਿੱਚ ਲਿਆਉਂਦੇ?
ਵੇਖੋ ਜੀ, ਸਾਡੇ ਹਰੇਕ ਚੌਕ ਵਿੱਚ ਕੈਮਰੇ ਲੱਗ ਚੁੱਕੇ ਨੇ। ਇਹਦੇ ਵਿੱਚ ਕਿਸੇ ਨੇ ਕੋਈ ਸੁਣਵਾਈ ਨਹੀਂ ਕਰਨੀ। ਕੈਮਰਿਆਂ ਨੇ ਜੋ ਦੱਸਣਾ ਉਹਦੇ ਮੁਤਾਬਕ ਚਲਾਨ ਹੋਣੇ ਨੇ। ਜੇ ਤੁਸੀਂ ਸੀਟ ਬੈਲਟ ਲਗਾਈ ਹੈ ਤਾਂ ਉਹਦੇ ਵਿੱਚ ਆ ਜਾਣਾ ਵੀ ਸੀਟ ਬੈਲਟ ਲੱਗੀ ਹੈ। ਜੇ ਸੀਟ ਬੈਲਟ ਨਹੀਂ ਲੱਗੀ ਤੇ ਕੈਮਰੇ ਵਿੱਚ ਅਸੀਂ ਇਹ ਸ਼ੋਅ ਨਹੀਂ ਕਰ ਸਕਦੇ ਵੀ ਸੀਟ ਬੈਲਟ ਨਹੀਂ ਲੱਗੀ। ਠੀਕ, ਜੋ ਅਸੀਂ ਕਹਿ ਰਹੇ ਹਾਂ, ਜੋ ਇੱਥੇ ਹੋ ਰਿਹਾ ਨਾ।
ਆਹ ਮੁੰਡਾ ਆ ਰਿਹਾ ਜੇ, ਇਹਨੂੰ ਬਹਾਨਾ ਪੁੱਛ ਲੈਂਦੇ ਕਿਹੜਾ ਲਾਉਂਦਾ ਜੇ, ਕਿਉਂ ਜੇ ਹੈਲਮਟ ਇਹਨੇ ਵੀ ਨਹੀਂ ਪਾਇਆ ਮੇਰੇ ਖਿਆਲ ਨਾਲ।
ਹੈਲਮਟ ਕਿਉਂ ਨਹੀਂ ਪਾਇਆ?
ਸਰ ਜੀ, ਗਰਮੀ ਬੜੀ ਜੇ ਤੇ ਸਿਰ ਦਰਦ ਕਰਦਾ ਜੇ ਹੈਲਮਟ ਦਾ।
ਗਰਮੀ ਨੂੰ ਦੂਰ ਭਜਾਉਣ ਵਾਸਤੇ ਨਾ ਆਪਾਂ ਤੁਹਾਨੂੰ ਬਦਾਮ ਦੇ ਰਹੇ ਹਾਂ ਇੱਕ ਚੇਤੇ ਵਾਸਤੇ ਵੀ ਹੈਲਮਟ ਜਿਹੜਾ ਜ਼ਰੂਰ ਪਾਉਣਾ। ਇਹ ਤੁਹਾਡੇ ਵਾਸਤੇ ਬੜਾ ਜ਼ਰੂਰੀ ਆ ਔਰ ਤੁਹਾਡੇ ਪਰਿਵਾਰ ਵਾਸਤੇ ਬੜਾ ਜ਼ਰੂਰੀ ਆ। ਜੇ ਹੈਲਮਟ ਪਾਵਾਂਗੇ ਤੇ ਹੈਲਮਟ ਨਾਲ ਸਾਡਾ ਜਿਹੜਾ ਉੱਪਰਲਾ ਹਿੱਸਾ ਵਾ, ਇਹ ਐਕਸੀਡੈਂਟ ਤੋਂ ਬਚ ਜਾਏਗਾ। ਤੇ ਅਸੀਂ ਪਰਿਵਾਰ ਦੇ ਵਿੱਚ ਮੇਨ ਬੰਦੇ ਆ, ਸਾਡਾ ਪਰਿਵਾਰ ਆ, ਸਾਡੇ ਭੈਣ ਭਰਾ ਵਾ, ਸਾਡੇ ਬਾਲ ਬੱਚੇ ਆ, ਅਸੀਂ ਉਹਨਾਂ ਵਾਸਤੇ ਜੀਣਾ ਵਾ। ਅਸੀਂ ਆਪਣੇ ਵਾਸਤੇ ਨਹੀਂ, ਅਸੀਂ ਉਹਨਾਂ ਵਾਸਤੇ ਜੀਣਾ ਵਾ। ਆਪਾਂ ਆਪਣੀ ਸੇਫਟੀ ਕਰਨੀ ਤੇ ਹੋਰ ਲੋਕਾਂ ਦੀ ਸੇਫਟੀ ਕਰਨੀ।
ਜ਼ਰੂਰ ਜੀ, ਜਿਵੇਂ ਦਲਜੀਤ ਭਾਜੀ ਦੱਸ ਰਹੇ ਨੇ ਕਿ ਆਉਂਦੇ ਜਾਂਦੇ ਬਹਾਨਾ ਜ਼ਰੂਰ ਬਣਾ ਲੈਂਦੇ ਨੇ ਕਿ ਹੈਲਮਟ ਤਾਂ ਨਹੀਂ ਪਾਇਆ, ਸਿਰ ਪੀੜ ਹੁੰਦੀ ਆ। ਤਾਂ ਵੀਰ ਨੇ ਵੀ ਹੈਲਮਟ ਨਹੀਂ ਪਾਇਆ, ਦਲਜੀਤ ਭਾਜੀ ਨੇ ਬਦਾਮ ਦੇ ਤੈਨੂੰ, ਇਹਨੇ ਵੀ ਬਹਾਨਾ ਬਣਾਤਾ ਜੇ ਹੈਲਮਟ ਨਹੀਂ ਪਾਇਆ, ਸਿਰ ਪੀੜ ਹੁੰਦੀ ਆ। ਵੀਰੇ, ਹੈਲਮਟ ਕਿਉਂ ਨਹੀਂ ਪਾਇਆ ਤੁਸੀਂ?
ਬਾਈ ਜੀ, ਹੈਲਮਟ ਦਾ ਨਾ ਗਰਮੀ ਬੜੀ ਜੇ ਤੇ ਸਿਰ ਦਰਦ ਹੁੰਦਾ ਜੇ, ਤਾਂ ਕਰਕੇ ਨਹੀਂ ਜੇ ਪਾਇਆ।
ਪਰ ਨੁਕਸਾਨ ਤੇ ਆਪਣਾ ਹੀ ਆ, ਆਉਂਦੇ ਜਾਂਦੇ ਆ ਕੋਈ ਐਕਸੀਡੈਂਟ ਹੋ ਜਾਏ ਤਾਂ ਉਹ ਸੇਫਟੀ ਲਈ ਹੈਲਮਟ ਦਾ ਹੁੰਦਾ ਆਪਣਾ।
ਹੁੰਦੀ ਤੇ ਸੇਫਟੀ ਹੈ ਜੀ, ਪਰ ਕੀ ਕਰੀਏ, ਗਰਮੀ ਨੇ ਬੜੀ ਬੁਰੇ ਹਾਲ ਕੀਤਾ ਜੀ, ਤਾਂ ਕਰਕੇ ਨਹੀਂ ਜੇ ਪਾਇਆ।
ਤੇ ਜੇ ਅੱਜ ਚਲਾਨ ਮੋਟਾ ਜਿਹਾ ਹੋ ਜਾਣਾ ਸੀ, ਪਰ ਮੈਨੂੰ ਜਾਪਦਾ ਜੇ ਅੱਜ ਤੁਹਾਨੂੰ ਬਦਾਮ ਦੇ ਦਿੱਤੇ ਨੇ ਇਹਨਾਂ ਨੇ, ਯਾਦਦਾਸ਼ਤ ਤੇਜ਼ ਹੋ ਜਾਏਗੀ, ਹੁਣ ਹੈਲਮਟ ਤਾਂ ਨਹੀਂ ਭੁੱਲੋਗੇ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਭੁੱਲਾਂਗੇ। ਜਿਹੜੇ ਬਦਾਮ ਹੈ ਦਿਮਾਗ ਨੂੰ ਤੇਜ਼ ਕਰਦੇ ਨੇ ਤੇ ਆਪਾਂ ਬਦਾਮ ਖਾ ਚੁੱਕੇ ਆ। ਤੇ ਸਰਦਾਰ ਦਲਜੀਤ ਸਿੰਘ ਹੋਣਾਂ ਦਾ ਬਹੁਤ ਵਧੀਆ ਉਪਰਾਲਾ ਲੱਗਾ ਆ ਵੀ ਇਹ ਬਦਾਮ ਵੰਡ ਕੇ ਜਿਹੜੇ ਸਾਡੇ ਇਨਸਾਨ ਆ ਇਹਨਾਂ ਨੂੰ ਜਾਗਰੂਕ ਕਰ ਰਹੇ ਨੇ ਵੀ ਬਦਾਮ ਖਾਓ ਤੇ ਬਹਾਨਾ ਨਾ ਬਣਾਓ ਤੇ ਹੈਲਮਟ ਜ਼ਰੂਰ ਪਾਓ।
ਤਾਂ ਮੈਨੂੰ ਇਹ ਦੱਸੋ, ਜ਼ਿਆਦਾਤਰ ਆਪਾਂ ਹੈਲਮਟ ਜਾਂ ਪੇਪਰ ਹੀ ਕਿਉਂ ਭੁੱਲ ਜਾਂਦੇ ਆ, ਜਾਂ ਪੁਲਿਸ ਜਦੋਂ ਹੱਥ ਦਿੰਦੀ ਆ ਤਾਂ ਆਪਾਂ ਭਜਾ ਲੈਂਦੇ ਮੋਟਰਸਾਈਕਲ। ਇਹ ਹੋਰ ਚੀਜ਼ਾਂ ਆਪਾਂ ਜ਼ਿਆਦਾਤਰ ਭੁੱਲਦੇ ਨਹੀਂ ਆ, ਜਾਂ ਬੱਚੇ ਨਾਲ ਬਿਠਾਏ ਹੁੰਦੇ ਉਹਨਾਂ ਨੂੰ ਨਹੀਂ ਭੁੱਲ ਜਾਂਦੇ, ਜੇ ਬੱਚੇ ਸਾਡੇ ਭੁੱਲ ਜਾਂਦੇ, ਭੁੱਲ ਜਾਈਏ, ਹੈਲਮਟ ਤਾਂ ਆਮ ਹੀ ਭੁੱਲ ਜਾਂਦੇ ਆਪਾਂ।
ਵੇਖੋ ਜੀ, ਇਨਸਾਨ ਇੱਕ ਗਲਤੀਆਂ ਦਾ ਪੁਤਲਾ ਆ, ਠੀਕ ਹੈ ਜੀ, ਇਨਸਾਨ ਕੋਲ ਗਲਤੀ ਹੋ ਜਾਂਦੀ ਆ, ਪਰ ਸਰ ਹੋਣੀ ਸਾਨੂੰ ਇਸ ਉਪਰਾਲੇ ਕਾਰਨ ਜਾਗਰੂਕ ਕਰ ਰਹੇ ਨੇ ਵੀ ਇਹ ਤੁਹਾਡੀ ਸੇਫਟੀ ਆ, ਤੁਹਾਡੇ ਪਰਿਵਾਰ ਦੀ ਸੇਫਟੀ ਆ। ਤੁਸੀਂ ਪਰਿਵਾਰ ਦੇ ਵਿੱਚ ਮੇਨ ਬੰਦੇ ਜੇ, ਰੱਬ ਨਾ ਕਰੇ ਕੋਈ ਮਿਸ ਹੈਪਨ ਹੋ ਜੇ, ਤੁਹਾਡਾ ਕਿਤੇ ਐਕਸੀਡੈਂਟ ਹੋ ਜੇ, ਉੱਪਰ ਹੈਲਮਟ ਪਾਓ ਜਿਹਦੇ ਨਾਲ ਤੁਹਾਡੀ ਸੇਫਟੀ ਰਵੇ ਤੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਸਾਫ਼ ਤੇ ਸਲਾਮਤ ਘਰ ਪਹੁੰਚੋ।
ਦਲਜੀਤ ਭਾਜੀ, ਜਿਵੇਂ ਵੀਰ ਨੇ ਬਹਾਨਾ ਬਣਾਤਾ ਹੈਲਮਟ ਦਾ ਕਿ ਮੇਰੇ ਸਿਰ ਪੀੜ ਹੁੰਦੀ ਆ ਜਾਂ ਮੌਸਮ ਦੀ ਮਾਰ ਝੱਲਣੀ ਪੈ ਰਹੀ ਆ, ਕੀ ਅਪੀਲ ਲਾਉਂਦੇ ਹੋ ਜਿਹੜੇ ਇਹੋ ਜਿਹੇ ਬਹਾਨੇ ਬਣਾਉਂਦੇ ਨੇ, ਨੁਕਸਾਨ ਤੇ ਆਪਣਾ ਹੀ ਹੁੰਦਾ ਉਹਨਾਂ ਦਾ?
ਵੇਖੋ ਜੀ, ਅਸੀਂ ਜਦੋਂ ਵੀ ਆਪਾਂ ਚਲਾਨ ਕੱਟਦੇ ਹਾਂ ਜਾਂ ਚੌਂਕ 'ਚ ਨਾਕਾ ਲਾਇਆ ਹੁੰਦਾ, ਹਰੇਕ ਬੰਦਾ ਕੋਈ ਨਾ ਕੋਈ ਬਹਾਨਾ ਬਣਾਉਂਦਾ ਤੇ ਬਹਾਨੇ ਜਿਹੜੇ ਆ ਉਹ ਤਾਂ ਹੀ ਹੁੰਦੇ ਆ ਵੀ ਜਦੋਂ ਉਹਦੇ ਰੂਲ ਹੈ, ਉਹ ਟ੍ਰੈਫਿਕ ਦੇ ਕਾਨੂੰਨ ਦੀ ਉਲੰਘਣਾ ਕਰਦੇ ਆ, ਉਹ ਰੂਲ ਨਹੀਂ ਫੋਲੋ ਕਰਦੇ, ਜਿਸ ਤਰ੍ਹਾਂ ਕਿ ਡਾਕੂਮੈਂਟਸ ਪੂਰੇ ਨਹੀਂ ਹੁੰਦੇ, ਹੈਲਮਟ ਨਹੀਂ ਪਾਇਆ, ਸੀਟ ਬੈਲਟ ਨਹੀਂ ਲਗਾਈ, ਤੇ ਕੋਈ ਨਾ ਕੋਈ ਬਹਾਨਾ ਜ਼ਰੂਰ ਮਾਰਦੇ ਆ। ਉਹਨਾਂ ਇਹ ਨਹੀਂ ਕਹਿਣਾ ਕਿ ਗਲਤੀ ਹੋ ਗਈ ਜਾਂ ਸੌਰੀ ਵੀ ਜਾਂ ਸਾਨੂੰ ਵੀ ਬਖਸ਼ ਦਿਓ, ਅੱਗੇ ਤੋਂ ਅਸੀਂ ਨਹੀਂ ਪਾਵਾਂਗੇ, ਕਰਾਂਗੇ। ਲੇਕਿਨ ਹਰੇਕ ਬੰਦਾ ਜਿਹੜਾ ਉਹ ਬਹਾਨੇਬਾਜ਼ ਹੋ ਗਿਆ ਤੇ ਇਸ ਬਹਾਨੇ ਨੂੰ ਦੂਰ ਕਰਨ ਵਾਸਤੇ, ਚੇਤਾ ਜਿਹੜਾ ਯਾਦ ਕਰਾਉਣ ਵਾਸਤੇ, ਉਹ ਜਿਹੜੇ ਬ੍ਰੇਨ ਆ ਨਾ, ਉਹਨੂੰ ਤਾਕਤ ਦੇਣ ਵਾਸਤੇ ਅਸੀਂ ਬਦਾਮ ਖਵਾ ਰਹੇ ਆ ਵੀ ਤੁਹਾਨੂੰ ਚੇਤਾ ਨਾ ਭੁੱਲੇ, ਆਪਣੇ ਡਾਕੂਮੈਂਟਸ ਪੂਰੇ ਲੈ ਕੇ ਆਓਗੇ ਤੇ ਅਸੀਂ ਚਲਾਨ ਵੀ ਕੱਟਣ ਤੋਂ ਸਾਨੂੰ ਨਿਜਾਤ ਮਿਲੇਗੀ।
ਵੀਰੇ, ਜ਼ਿਆਦਾਤਰ ਜਦੋਂ ਪੇਪਰ ਪੂਰੇ ਨਹੀਂ ਹੁੰਦੇ, ਹੈਲਮਟ ਨਹੀਂ ਪਾਇਆ ਹੁੰਦਾ, ਤੇ ਪੰਜਾਬ ਪੁਲਿਸ ਨਾਲੇ ਤੇ ਮਾਰਦੀ ਦਾਬੇ ਤੇ ਨਾਲੇ ਦਿੰਦੇ ਸੀ ਹੱਥ ਦੇ ਵਿੱਚ ਮੋਟਾ ਜਿਹਾ ਚਲਾਨ। ਪਰ ਦਲਜੀਤ ਭਾਜੀ ਨੇ ਬੜੇ ਪਿਆਰ ਨਾਲ ਸਮਝਾਇਆ ਤੁਹਾਨੂੰ ਤੇ ਹੱਥ ਦੇ ਵਿੱਚ ਚਲਾਨ ਨਹੀਂ ਦਿੱਤੇ, ਬਦਾਮ ਦੇ ਦਿੱਤੇ ਤੁਹਾਨੂੰ। ਕਿਵੇਂ ਦੇਖਦੇ ਇਹਨਾਂ ਦੇ ਉਪਰਾਲੇ?
ਵੇਖੋ ਜੀ, ਮੈਂ ਸਰਦਾਰ ਦਲਜੀਤ ਸਿੰਘ ਹੋਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਆ ਵੀ ਉਹ ਸਾਨੂੰ ਜਾਗਰੂਕ ਕਰ ਰਹੇ ਨੇ, ਜਾਗਰੂਕ ਕਰਕੇ ਬਦਾਮ ਦੇ ਰਹੇ ਨੇ ਵੀ ਆਪਣੇ ਬ੍ਰੇਨ ਨੂੰ ਤੇਜ਼ ਕਰੋ ਤੇ ਹੈਲਮਟ ਘਰ ਨਾ ਭੁੱਲੋ ਤੇ ਪੇਪਰ ਘਰ ਨਾ ਭੁੱਲੋ ਤੇ ਬਹਾਨੇ ਨਾ ਪੰਜਾਬ ਪੁਲਿਸ ਨੂੰ ਲਾਓ। ਪਰ ਜੇਕਰ ਪੰਜਾਬ ਪੁਲਿਸ ਸਰਦਾਰ ਦਲਜੀਤ ਸਿੰਘ ਹੋਣਾਂ ਵਰਗੇ ਸਾਰੇ ਹੀ ਹੋ ਜਾਣ ਤੇ ਕੋਈ ਵੀ ਇਨਸਾਨ ਐਸਾ ਨਹੀਂ ਹੋਏਗਾ ਜਿਹੜਾ ਬਹਾਨੇ ਮਾਰੇਗਾ। ਤੇ ਸਰਦਾਰ ਦਲਜੀਤ ਸਿੰਘ ਹੋਣਾਂ ਦਾ ਇੱਕ ਗਾਈਡ ਕਰਨ ਦਾ ਬਹੁਤ ਵਧੀਆ ਤਰੀਕਾ, ਸਮਝਾਉਣ ਦਾ ਬਹੁਤ ਵਧੀਆ ਤਰੀਕਾ ਆ।
ਪਹਿਲਾਂ ਡਰ ਗਏ ਜਦੋਂ ਹੱਥ ਦਿੱਤਾ ਜੇ ਅੱਜ ਮੇਰਾ ਚਲਾਨ ਹੋ ਜੂ?
ਵੇਖੋ ਜੀ, ਪੰਜਾਬ ਪੁਲਿਸ ਕੋਲੋਂ ਕਿਹਨੂੰ ਨਹੀਂ ਡਰ ਆਉਂਦਾ? ਡਰਦੇ ਤੇ ਸਾਰੇ ਹੀ ਆ, ਲੇਕਿਨ ਪੰਜਾਬ ਪੁਲਿਸ ਦੇ ਵਿੱਚ ਸਰਦਾਰ ਦਲਜੀਤ ਸਿੰਘ ਹੋਣਾਂ ਵਰਗੇ ਹੋਣਹਾਰ ਅਫਸਰ ਹੋਣ ਤੇ ਕੋਈ ਡਰਨ ਦੀ ਲੋੜ ਨਹੀਂ ਆ, ਕਿਉਂਕਿ ਉਹਨਾਂ ਨੂੰ ਗੱਲ ਕਰਨ ਦਾ ਤਰੀਕਾ ਤੇ ਗਾਈਡ ਕਰਨ ਦਾ ਤਰੀਕਾ ਹੋਣਾ ਚਾਹੀਦਾ।
ਹੁਣ ਹੈਲਮਟ ਪਾਓ ਜੇ ਹੁਣ ਆਉਂਦੇ ਜਾਂਦੇ ਆ, ਯਾਦ ਰਹੇ ਜਾਂ ਬਦਾਮ ਆਂਦੇ ਬੜੀ ਯਾਦਦਾਸ਼ਤ ਵਧਾ ਦਿੰਦੇ ਨੇ।
ਨਹੀਂ ਜੀ, ਬਿਲਕੁਲ ਵਧਾਈ ਹੈ ਜੀ। ਮੈਂ ਤੇ ਹੁਣ ਹੈਲਮਟ ਵੀ ਪਾਵਾਂਗਾ ਤੇ ਆਪਣੇ ਡਾਕੂਮੈਂਟ ਵੀ ਪੂਰੇ ਰੱਖਾਂਗਾ ਤੇ ਪੰਜਾਬ ਪੁਲਿਸ ਦੇ ਜਿਹੜੇ ਟ੍ਰੈਫਿਕ ਰੂਲ ਨੇ, ਉਹਨਾਂ ਨੂੰ ਫੋਲੋ ਵੀ ਕਰਾਂਗਾ।
ਤਾਂ ਦਲਜੀਤ ਭਾਜੀ, ਤੁਸੀਂ ਆਏ ਦਿਨ ਹੀ ਬੜੇ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਹੋ, ਜਦੋਂ ਜਿਨ੍ਹਾਂ ਨੇ ਰੂਲ ਅਪਣਾਉਂਦੇ ਨੇ ਉਹਨਾਂ ਨੂੰ ਫੁੱਲਾਂ ਨਾਲ ਨਵਾਜ਼ਦੇ ਹੋ ਤੇ ਜਿਹੜੇ ਰੂਲ ਤੋੜਦੇ ਨੇ ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾਉਂਦੇ ਹੋ। ਅੱਜ ਤਾਂ ਬਦਾਮ ਵੰਡੇ ਨੇ ਤੁਸੀਂ, ਜੇ ਫਿਰ ਵੀ ਰੂਲ ਫੋਲੋ ਨਾ ਕੀਤੇ ਇਹਨਾਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਰਨ ਵਾਲੇ?
ਵੇਖੋ ਜੀ, ਸਾਡੇ ਇੱਕ ਮੁਹਿੰਮ ਛੇੜਨ ਦਾ ਸੀਗਾ। ਅਸੀਂ ਅੱਜ ਇੱਕ ਪਹਿਲ ਕੀਤੀ ਅੰਮ੍ਰਿਤਸਰ ਦੇ ਵਿੱਚ। ਹੋਰ ਲੋਕ ਵੀ ਇਸ ਚੀਜ਼ ਨੂੰ ਵੇਖ ਕੇ ਇਹ ਪਹਿਲ ਕਰਨਗੇ ਕਿ ਲੋਕਾਂ ਨੂੰ ਵੈਸੇ ਸਾਰਾ ਹੀ ਖਿਆਲ ਹੈ ਕਿ ਕਿੱਥੇ ਰੂਲ ਫੋਲੋ ਕਿਹੜੇ ਨਹੀਂ ਕਰਨੇ, ਕਿਹੜੇ ਕਰਨੇ। ਉਹ ਜਿਹੜੇ ਰੂਲ ਫੋਲੋ ਕਰਦੇ ਆ ਨਾ, ਉਹ ਜਾ ਕੇ ਮੋਹਾਲੀ ਜਾਂ ਅੰਬਾਲੇ ਚੇਤੇ ਆਉਂਦੇ ਆ। ਅਸੀਂ ਉਹ ਰੂਲ ਫੋਲੋ ਤਾਂ ਨਹੀਂ ਕਰਦੇ ਵੀ ਇੱਥੇ ਡਰ ਨਹੀਂ ਹੈਗਾ। ਹੁਣ ਜਿਹੜੀ ਪੰਜਾਬ ਪੁਲਿਸ ਆ, ਉਹ ਸਖਤ ਹੋ ਗਈ ਆ। ਇਹਨੇ ਚਲਾਨ ਕੱਟਣੇ ਨੇ। ਤੁਹਾਡੀ ਟ੍ਰਿਪਲ ਰਾਈਡਿੰਗ ਹੋ ਗਈ, ਤੁਸੀਂ ਗਲਤ ਸਾਈਡ ਤੋਂ ਆਉਂਦੇ ਪਏ ਹੋ, ਤੁਸੀਂ ਗਲਤ ਜਗ੍ਹਾ ਗੱਡੀ ਖੜ੍ਹੀ ਕੀਤੀ, ਤੁਸੀਂ ਟ੍ਰਿਪਲ ਰਾਈਡਿੰਗ ਕੀਤੀ, ਤੁਸੀਂ ਮੋਬਾਈਲ ਸੁਣ ਰਹੇ ਹੋ ਗੱਡੀ ਚਲਾਉਂਦੇ ਦੌਰਾਨ, ਤੁਸੀਂ ਓਵਰਲੋਡ ਕਰ ਲਿਆ, ਓਵਰ ਸਪੀਡ ਕਰ ਲਈ, ਉਹ ਰਡਾਰ ਲੱਗ ਰਹੇ ਸਾਡੇ ਉੱਪਰ। ਹੁਣ ਜਿਹੜੇ ਅਲਕੋਹਲ ਮੀਟਰ ਜਿਹੜੇ ਉਹ ਆ ਰਹੇ ਨੇ, ਉਹਦੇ ਨਾਲ ਕੀ ਆ ਕਿ ਜਿਹੜੇ ਸਾਡੇ ਸ਼ਾਮ ਨੂੰ ਚੈਕਿੰਗ ਹੋਇਆ ਕਰੇਗੀ, ਸ਼ਾਮ ਨੂੰ ਤਾਂ ਦੁਪਹਿਰੇ ਵੀ ਪੈਲਸਾਂ ਦੇ ਬਾਹਰ, ਹੋਟਲਾਂ ਦੇ ਬਾਹਰ ਜਿਹੜੇ ਬੰਦੇ ਸ਼ਰਾਬ ਪੀ ਕੇ ਗੱਡੀਆਂ ਚਲਾਉਂਦੇ ਆ, ਉਹਨਾਂ ਦੇ ਭਾਰੀ ਜੁਰਮਾਨੇ ਕੀਤੇ ਜਾਣਗੇ ਤੇ ਚਲਾਨ ਕੀਤੇ ਜਾਣਗੇ। ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਵੀਰੋ, ਅੱਜ ਤੁਹਾਨੂੰ ਅਸੀਂ ਮੌਕਾ ਦੇ ਰਹੇ ਹਾਂ, ਇਹ ਅੱਜ ਵੀ ਸੰਭਲ ਜਾਓ। ਜਿਹੜੇ ਟ੍ਰੈਫਿਕ ਰੂਲ ਆ ਫੋਲੋ ਕਰਾਂਗੇ ਤੇ ਆਪਾਂ ਆਪਣਾ ਵੀ ਭਲਾ ਕਰ ਸਕਦੇ ਹਾਂ, ਦੂਜਿਆਂ ਦਾ ਭਲਾ ਕਰ ਸਕਦੇ ਹਾਂ, ਆਪ ਹੀ ਬਚੀਏ ਤੇ ਹੋਰ ਲੋਕਾਂ ਨੂੰ ਬਚਾਈਏ।
ਧੰਨਵਾਦ। ਤਾਂ ਜ਼ਰੂਰ ਜੀ, ਬਦਾਮ ਤਾਂ ਸਿਰਫ ਬਹਾਨਾ ਹੈ, ਅਵੇਅਰਨੈਸ ਦਿਲਾਉਣੀ ਸੀ, ਯਾਦ ਦਿਲਾਉਣਾ ਸੀ ਕਿ ਚਲਾਨ ਤੋਂ ਬਚਣ ਵਾਸਤੇ ਯਾਦਦਾਸ਼ਤ ਜ਼ਰੂਰੀ ਹੈ, ਹੈਲਮਟ ਪਾਉਣਾ ਜ਼ਰੂਰੀ ਹੈ, ਪੇਪਰ ਪੂਰੇ ਹੋਣੇ ਜ਼ਰੂਰੀ ਹੈ, ਸੀਟ ਬੈਲਟ ਤਾਂ ਵੀ ਲਾਉਣੀ ਜ਼ਰੂਰੀ ਹੈ। ਤਾਂ ਅੰਮ੍ਰਿਤਸਰ ਦੀ ਪੰਜਾਬ ਪੁਲਿਸ ਦਾ ਵਧੀਆ ਉਪਰਾਲਾ ਹੈ ਜੀ, ਆਉਣ ਜਾਣ ਵਾਲਿਆਂ ਨੂੰ ਜ਼ਰੂਰ ਅਵੇਅਰਨੈਸ ਕੀਤਾ ਜਾ ਰਿਹਾ, ਉਹਨਾਂ ਨੂੰ ਧਿਆਨ ਦਿੱਤਾ ਜਾ ਰਿਹਾ ਜੇ ਤੁਸੀਂ ਹੈਲਮਟ ਪਾਓ, ਸੀਟ ਬੈਲਟ ਲਾਓ, ਪੇਪਰ ਪੂਰੇ ਰੱਖੋ, ਜਿਸ ਨਾਲ ਤੁਹਾਡੀ ਵੀ ਸੇਫਟੀ ਹੈ, ਤੁਹਾਡੇ ਪਰਿਵਾਰ ਦੀ ਵੀ ਸੇਫਟੀ ਹੈ। ਤਾਂ ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ asliyat channel ਨਾਲ।